ਵਿਧਾਨ ਸਭਾ 'ਚ ਇੱਕ ਬਿੱਲ ਪੇਸ਼ ਕੀਤਾ ਹੈਗਾ, ਜਿਹਦੇ ਵਿੱਚ ਮੰਗ ਇਹ ਹੈ ਕਿ ਪੋਪੂਲੇਸ਼ਨ ਕੰਟਰੋਲ ਦੇ ਲਈ ਕਾਨੂੰਨ ਬਣਾਇਆ ਜਾਵੇ।
ਜੀ।
ਜਰਾ ਦੱਸੋ ਕੀ ਕੀ ਬਿੱਲ ਦੇ ਵਿੱਚ ਹੈਗਾ ਤੇ ਕੀ ਕੀ ਗੱਲਬਾਤ ਹੋਈ ਹੈ?
ਸਰ, ਇਹ ਕੱਲ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਕੁਲਤਾਰ ਸੰਧਵਾਂ ਜੀ ਕੋਲ ਮੈਂ ਜਾ ਕੇ ਇੱਕ ਪੋਪੂਲੇਸ਼ਨ ਕੰਟਰੋਲ ਬਿੱਲ ਦੋ ਹਜ਼ਾਰ ਪੱਚੀ, ਜਿਹੜਾ ਇੱਕ ਪ੍ਰਾਈਵੇਟ ਮੈਂਬਰ ਬਿੱਲ, ਉਹ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈਗੀ ਹੈ ਕਿ ਉਹਦੇ ਦੇ ਵਿੱਚ ਘੋਖ ਕੀਤੀ ਜਾਵੇ ਤੇ ਆਉਣ ਵਾਲਾ ਜਿਹੜਾ ਸੱਤਰ ਹੈਗਾ, ਉਹਦੇ ਵਿੱਚ ਉਹ ਪੇਸ਼ ਕੀਤਾ ਜਾਵੇ। ਉਹਦੇ ਵਿੱਚ ਜਿਹੜਾ ਮੂਲ ਮੋਟਿਵ ਹੈ ਇਹਦੇ ਮਗਰ, ਕਿ ਅੱਜ ਅਗਰ ਤੁਸੀਂ ਹਿੰਦੁਸਤਾਨ ਦੀ ਪੂਰੀ ਧਰਤੀ ਦੇਖੋ ਤੇ ਪੂਰੇ ਦੁਨੀਆ ਦੇ ਖੇਤਰਫਲ ਦੇ ਵਿੱਚ ਉਹ ਦੋ ਪੁਆਇੰਟ ਤਿੰਨ ਪਰਸੈਂਟ ਦੇ ਲਗਭਗ ਹੈਗਾ, ਵੇਅਰ ਸਤਾਰਾਂ ਪਰਸੈਂਟ ਤੋਂ ਵੱਧ ਦੁਨੀਆ ਦੀ ਜਿਹੜੀ ਕੁੱਲ ਆਬਾਦੀ ਹੈਗੀ ਹੈ, ਉਹ ਹਿੰਦੁਸਤਾਨ ਦੀ ਵਸਨੀਕ ਹੈਗੀ ਹੈ। ਤੇ ਜਦੋਂ ਓਵਰ ਪੋਪੂਲੇਸ਼ਨ ਹੁੰਦੀ ਹੈ ਤੇ ਮੂਲ ਤੌਰ ਦੇ ਉੱਤੇ ਉਹ ਸਾਰਾ ਜਿਹੜਾ ਸਾਡੇ ਰਿਸੋਰਸਸ ਹੈ, ਉਹ ਸਟ੍ਰੈਚ ਹੋ ਜਾਂਦੀ ਹੈ। ਅੱਜ ਅਗਰ ਆਪਾਂ ਉਹਦਾ ਇੱਕ ਉਦਾਹਰਣ ਲਈਏ, ਅੱਜ ਜਿਹੜੀ ਆਮ ਜਨਤਾ ਹੈਗੀ ਹੈ, ਉਹ ਸਭ ਤੋਂ ਜ਼ਿਆਦਾ ਮੁੱਢਲਾ ਜਿਹੜੀ ਉਹਨਾਂ ਨੂੰ ਜ਼ਰੂਰਤਾਂ ਹੈਗੀਆਂ, ਉਹ ਐਜੂਕੇਸ਼ਨ ਦੀਆਂ, ਹੈਲਥ ਕੇਅਰ ਦੀ ਤੇ ਕ੍ਰਾਈਮ ਦੀ ਹੈ। ਤੇ ਇਹ ਤਿੰਨੋਂ ਜਿਹੜੀਆਂ ਹੈਗੀਆਂ, ਇਹ ਕੋਰਿਲੇਟ ਡਾਇਰੈਕਟਲੀ ਕਰਦੀ ਹੈਗੀ ਹੈ ਓਵਰ ਪੋਪੂਲੇਸ਼ਨ ਦੇ ਨਾਲ। ਤੁਸੀਂ ਅੱਜ ਅਗਰ ਐਗਜ਼ਾਮਪਲ ਲਓ ਕਿ ਜੀ ਜਿੱਥੇ ਵੀ ਪੋਪੂਲੇਸ਼ਨ ਜ਼ਿਆਦਾ ਹੋਏਗੀ, ਇਹਦੇ ਉੱਤੇ ਬਹੁਤ ਸਾਰੇ ਰਿਸਰਚ ਪੇਪਰ ਮੈਡੀਕਲ ਜਰਨਲਸ ਦੇ ਵਿੱਚ ਤੇ ਬਾਕੀ ਜਰਨਲਸ ਦੇ ਵਿੱਚ ਪਬਲਿਸ਼ ਹੋਏ ਹੋਏ ਹੈ, ਐਂਡ ਉਹ ਟੋਟਲ ਕੋਰਿਲੇਸ਼ਨ ਹੁੰਦੀ ਹੈ ਕਿ ਜੀ ਓਵਰ ਪੋਪੂਲੇਸ਼ਨ ਦੇ ਨਾਲ ਕ੍ਰਾਈਮ ਵੱਧਦਾ ਹੈਗਾ। ਡਰੱਗਸ ਦਾ ਜਿਹੜਾ ਅੱਜ ਬਹੁਤ ਭਖਿਆ ਹੋਇਆ ਮੁੱਦਾ ਹੈਗਾ ਪੰਜਾਬ ਦੇ ਵਿੱਚ, ਉਹ ਇਹਦੇ ਨਾਲ ਹੈਗਾ। ਜਦੋਂ ਸਾਡੀ ਓਵਰ ਪੋਪੂਲੇਸ਼ਨ, ਇੱਕ ਪੁਆਇੰਟ ਹੁੰਦਾ ਜਿੱਥੇ ਰਾਈਟ ਪੋਪੂਲੇਸ਼ਨ ਹੁੰਦੀ ਹੈ, ਜਦੋਂ ਉਹ ਰਾਈਟ ਤੇ ਆ ਜਾਂਦੀ ਹੈ ਤੇ ਲੋਕਾਂ ਨੂੰ ਜਿਹੜੀ ਕੁਆਲਿਟੀ ਆਫ ਲਾਈਫ ਹੈ। ਅੱਜ ਪੰਜਾਬ ਦੇ ਵਿੱਚ ਇੱਕ ਹੋਰ ਬਹੁਤ ਵੱਡਾ ਮੁੱਦਾ ਹੈਗਾ, that is ਕਿ ਸਾਡੇ ਜਿਹੜੇ ਬੱਚੇ ਹੈਗੇ ਹੈ, ਉਹ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਦੇ ਵਿੱਚ ਜਾ ਰਹੇ। ਉਹਦਾ ਮੂਲ ਕਾਰਨ ਹੈ ਕਿ ਜਿਹੜੀ ਸਾਡੀ ਰਿਸੋਰਸਸ ਹੈ, ਉਹ ਸਟ੍ਰੈਚ ਹੋਈਆਂ ਹੋਈਆਂ, ਭਾਵੇਂ ਉਹ ਸਾਡੀ ਕੁਆਲਿਟੀ ਆਫ ਲਾਈਫ ਬਾਰੇ ਹੋਵੇ, ਭਾਵੇਂ ਉਹ ਇਹ ਹੋਵੇ ਕਿ ਸਾਡਾ ਹੈਲਥ ਕੇਅਰ ਸਿਸਟਮ ਫੇਲ ਹੋ ਰਿਹਾ, ਸਾਡਾ ਐਜੂਕੇਸ਼ਨ ਸਿਸਟਮ ਫੇਲ ਹੋ ਰਿਹਾ, ਸਾਡੀ ਜਿਹੜੀ ਕ੍ਰਾਈਮ ਦੀ ਪ੍ਰਣਾਲੀ ਹੈਗੀ ਹੈ, ਉਹ ਬਿਲਕੁਲ ਅੱਜ ਕੋਈ ਆਪਣੇ ਆਪ ਨੂੰ ਉੱਥੇ ਸੇਫ ਨਹੀਂ ਫੀਲ ਕਰਦਾ। ਤਾਂ ਮੇਰਾ ਇਹ ਮੰਨਣਾ ਸੀਗਾ ਕਿ ਇਹ ਡਾਇਰੈਕਟਲੀ ਕੋਰਿਲੇਟ ਕਰਦਾ ਹੈਗਾ ਓਵਰ ਪੋਪੂਲੇਸ਼ਨ ਦੇ ਨਾਲ। ਐਂਡ ਦੂਜਾ ਜਿਹੜਾ ਮੇਜਰ ਮੋਟਿਵ ਸੀ ਇਹਦੇ ਬਿਹਾਈਂਡ ਲਿਆਉਣ ਦੇ, ਕਿ ਮੈਂ ਇਹ ਸੋਚਦਾ ਹੈਗਾ ਕਿ ਜਿਹੜੀ ਡਿਵੈਲਪਮੈਂਟ ਹੈ, ਉਹ ਸੜਕ ਬਣਾਉਣ ਦੇ ਨਾਲ ਨਹੀਂ, ਉਹ ਸਟਰੀਟ ਲਾਈਟ ਲਗਾਉਣ ਦੇ ਨਾਲ ਨਹੀਂ, ਇੱਕ ਸੀਵਰੇਜ ਪਾਉਣ ਦੇ ਨਾਲ ਨਹੀਂ ਹੈ। ਸਾਡੀ ਜਿਹੜੀ ਡਿਵੈਲਪਮੈਂਟ ਹੈ, ਉਹ ਪੀੜ੍ਹੀ ਦਰ ਪੀੜ੍ਹੀ ਚੱਲਣੀ ਚਾਹੀਦੀ ਹੈ। ਜਦ ਤੱਕ ਅਸੀਂ ਸਾਫ਼ ਪਾਣੀ, ਸਾਫ਼ ਹਵਾ, ਇੱਕ ਅੱਛਾ ਵਾਤਾਵਰਨ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਨਹੀਂ ਦੇ ਸਕਦੇ। ਇਹ ਡਿਵੈਲਪਮੈਂਟ ਇੱਕ ਸੜਕ ਬਣਾ ਕੇ ਜਾਂ ਇਹ ਜਾਂ ਇੱਕ ਟਿਊਬਲਾਈਟ ਲਾ ਕੇ ਜਾਂ ਨਵਾਂ ਪਾਣੀ ਦਾ ਸਾਧਨ ਦੇ ਕੇ ਨਹੀਂ ਹੋ ਸਕਦਾ ਹੈਗਾ। ਸੋ ਇਹ ਇਹ ਇਸ ਬਿੱਲ ਦੇ ਲਿਆਉਣ ਦੇ ਪਿੱਛੇ ਇਹ ਮੋਟਿਵ ਸੀਗਾ ਕਿ ਅਸੀਂ ਆਉਣ ਵਾਲੀ ਪੀੜ੍ਹੀ ਦੇ ਅੱਖਾਂ ਦੇ ਵਿੱਚ ਨਮੋਸ਼ੀ ਨਹੀਂ ਦੇਖਣਾ ਚਾਹੁੰਦੇ। ਮੈਂ ਇਹਦਾ ਇੱਕ ਛੋਟਾ ਜਿਹਾ ਉਦਾਹਰਨ ਤੁਹਾਨੂੰ ਦੇਵਾਂਗਾ। ਪਿਛਲੇ ਵਿਧਾਨ ਸਭਾ ਸੱਤਰ ਦੇ ਵਿੱਚ ਵੀ ਐਂਡ ਜਿਹੜੀ ਅਸੈਂਬਲੀ ਪਿੱਛੇ ਡਿਸੋਲਵ ਹੋ ਗਈ ਹੈਗੀ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ, ਮੈਨੂੰ ਲੱਗਦਾ ਲਗਭਗ ਛੇ ਸੌ ਕਰੋੜ ਤੋਂ ਵੱਧ ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਗਈ। ਇਸ ਵਿਧਾਨ ਸਭਾ ਦੇ ਵਿੱਚ ਵੀ ਇੱਕ ਸਪੈਸੀਫਿਕ ਸੁਸਾਇਟੀ ਬਣਾਈ, ਕਮੇਟੀ ਬਣਾਈ ਗਈ ਹੈਗੀ ਹੈ, ਜਿਹੜੀ ਕਿ ਬੁੱਢੇ ਨਾਲੇ ਨੂੰ ਤੇ ਉਹਦੇ ਉਹਦੇ ਨਾਲ ਉਹਦੀ ਸਾਫ਼ ਸਫਾਈ ਵਾਸਤੇ ਉਹਨੂੰ ਉਹਦੀ ਦੇਖਭਾਲ ਕਰਦੀ ਹੈਗੀ ਹੈ। ਮੇਰਾ ਇਸ਼ੂ ਹੈ ਜੀ ਕਿ ਬੁੱਢੇ ਨਾਲਾ ਇੱਕ ਸਾਫ਼ ਸੁਥਰਾ ਰਿਵਰ ਤੋਂ ਇੱਕ ਜ਼ਹਿਰ ਦਾ ਕੇਂਦਰ ਕਿੱਦਾਂ ਬਣਿਆ ਤੇ ਉਹਨੂੰ ਕਿੱਦਾਂ ਅਸੀਂ ਦੁਬਾਰਾ ਠੀਕ ਕਰ ਸਕਦੇ ਹਾਂ, ਤਾਂ ਉਹਦੇ ਵਿੱਚ ਜਿਹੜੀ ਓਵਰ ਪੋਪੂਲੇਸ਼ਨ ਹੈ ਇੱਕ ਬਹੁਤ ਵੱਡਾ ਕਾਰਨ ਹੈ। ਇਸ ਚੀਜ਼ ਨੂੰ ਸਾਰਾ ਮੱਦੇਨਜ਼ਰ ਰੱਖ ਕੇ ਇਹ ਬਿੱਲ ਮੈਂ ਜਿਹੜਾ ਹੈਗਾ ਸਪੀਕਰ ਸਾਹਿਬ ਦੇ ਨਿਮਿਤ ਕੀਤਾ ਹੈਗਾ, ਤਾਂ ਉਹਨਾਂ ਨੂੰ ਇਹੀ ਬੇਨਤੀ ਕੀਤੀ ਹੈ ਕਿ ਤੁਸੀਂ ਆਉਣ ਵਾਲੇ ਸੱਤਰ ਦੇ ਵਿੱਚ ਇਹਨੂੰ ਰੱਖਿਆ ਜਾਵੇ।
ਕੀ ਲੱਗਦਾ ਹੈ ਕਿ ਇਹਨੂੰ ਲੈ ਕੇ ਪੋਲੀਟੀਕਲ ਲੋਕ ਇਹੋ ਜਿਹਾ ਤੰਜ ਵੀ ਕਰ ਸਕਦੇ ਨੇ ਜਾਂ ਸਾਥ ਵੀ ਦੇ ਸਕਦੇ ਨੇ? ਕੀ ਹਾਲੇ ਤੱਕ ਤੁਹਾਡੀ ਸੋਚ ਔਰ ਅਗਲੀ ਰਣਨੀਤੀ ਇਸ ਚੀਜ਼ ਨੂੰ ਲੈ ਕੇ ਕਾਂਗਰਸ ਆਪਣੀ ਪਾਰਟੀ ਨਾਲ ਕਿਹੋ ਜਿਹੀ ਗੱਲਬਾਤ ਹੋਈ ਤਾਂ ਉਹਨਾਂ ਦਾ ਕੀ ਰਿਸਪੌਂਸ?
ਸਰ, ਇਹ ਇੱਕ ਪ੍ਰਾਈਵੇਟ ਮੈਂਬਰ ਬਿੱਲ ਹੈ। ਵਿਧਾਨ ਸਭਾ ਦੇ ਵਿੱਚ ਅਸੀਂ ਕੋਈ ਵੀ ਲੈਜਿਸਲੇਚਰ ਜਿਹੜਾ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਆਪਣੇ ਮਨ ਦੀ ਗੱਲ ਤੇ ਲੋਕਾਂ ਦਾ ਜਿਹੜਾ ਮਨ ਦੀ ਗੱਲ ਹੈਗੀ ਹੈ, ਇਹ ਉਹਦੀ ਜ਼ਰੂਰਤ ਬਣਦੀ ਹੈਗੀ ਹੈ ਕਿ ਉੱਥੇ ਰੱਖਿਆ ਜਾਵੇ। ਐਂਡ ਸਭ ਤੋਂ ਵੱਡਾ ਲੋਕਤੰਤਰ ਦੇ ਵਿੱਚ ਜਿਹੜਾ ਮੂਲ ਮੰਤਰ ਹੈਗਾ ਉਹ ਹੈ ਡਿਬੇਟ। ਅੱਜ ਇਹ ਵਿਧਾਨ ਸਭਾ ਦੇ ਵਿੱਚ ਜਦੋਂ ਵੀ ਜਾਏਗਾ ਐਂਡ ਸਾਡੀ ਸੁਸਾਇਟੀ ਦੇ ਵਿੱਚ, ਅੱਜ ਮੇਰਾ ਮੂਲ ਇਹ ਸੀਗਾ ਕਿ ਇਹ ਸੁਸਾਇਟੀ ਦੇ ਵਿੱਚ ਇਹਦੇ ਬਾਰੇ ਗੱਲ ਹੋਵੇ, ਵਿਧਾਨ ਸਭਾ ਦੇ ਵਿੱਚ ਇਹਦੇ ਉੱਤੇ ਡਿਸਕਸ਼ਨ ਹੋਵੇ, ਜਿਵੇਂ ਸਾਰਿਆਂ ਦੀ ਸਰਬਸੰਮਤੀ ਹੋਏਗੀ। ਅਗਰ ਉਹਨਾਂ ਨੂੰ ਇਹ ਲੱਗੂਗਾ ਕਿ ਇਹ ਪੰਜਾਬ ਪੱਖੀ ਬਿੱਲ ਹੈਗਾ, ਸਾਡੀ ਆਉਣ ਵਾਲੀ ਪੀੜ੍ਹੀਆਂ ਦੇ ਵਾਸਤੇ ਇਹ ਬਿੱਲ ਬਿਲਕੁਲ ਕਾਰਗਰ ਹੈਗਾ, ਤੇ ਇਹ ਉਹਨੂੰ ਅਡਾਪਟ ਕਰ ਲੈਣਗੇ। ਅਗਰ ਇਹਦੇ ਵਿੱਚ ਕੋਈ ਸੰਸ਼ੋਧਨ ਕਰਨ ਦੀ ਲੋੜ ਹੈ, ਕੋਈ ਚੇਂਜਸ ਕਰਨ ਦੀ ਲੋੜ ਹੈ, ਤੇ ਇਹ ਵਿਧਾਨ ਸਭਾ ਕੋਲ ਪੂਰਾ ਪਾਵਰ ਹੈ, ਇਹ ਉਹਦੇ ਵਿੱਚ ਚੇਂਜਸ ਕਰ ਸਕਦੀ ਹੈ। ਅਗਰ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਇਹਦੇ ਨਾਲ ਪੰਜਾਬ ਦੇ ਹਿੱਤ ਨਹੀਂ ਪੂਰੇ ਜਾ ਸਕਦੇ, ਤੇ ਜਿਹੜੇ ਐਮ ਐਲ ਏ ਸਾਹਿਬਾਨ ਹੈ ਇਹਦੇ ਉੱਤੇ ਵੋਟਿੰਗ ਕਰਕੇ ਇਹਨੂੰ ਰਿਜੈਕਟ ਕਰ ਸਕਦੇ ਆ। ਲੇਕਿਨ ਮੇਰਾ ਮੇਨ ਮੋਟਿਵ ਇਹ ਸੀਗਾ ਕਿ ਓਵਰ ਪੋਪੂਲੇਸ਼ਨ ਦੇ ਉੱਤੇ ਆਮ ਸੱਥਾਂ ਦੇ ਵਿੱਚ, ਆਮ ਸੁਸਾਇਟੀ ਦੇ ਵਿੱਚ, ਸਾਡੇ ਘਰਾਂ ਦੇ ਵਿੱਚ ਡਿਸਕਸ਼ਨ ਹੋਣੀ ਚਾਹੀਦੀ ਹੈ ਕਿ ਅਸੀਂ ਆਪਣੇ ਬੱਚਿਆਂ ਦੀ ਕੁਆਲਿਟੀ ਆਫ ਲਾਈਫ, ਜਿਹੜੇ ਸਾਡੇ ਬੱਚੇ ਇੱਥੇ ਜਨਮ ਲੈ ਰਹੇ ਹੈ, ਉਹ ਸਾਡੀ ਅੱਖਾਂ ਦੇ ਸਾਹਮਣੇ ਰਹਿਣ ਤੇ ਅਸੀਂ ਪੰਜਾਬ ਨੂੰ ਵੱਧਦਾ ਫਲਦਾ ਦੇਖ ਸਕੀਏ।